ਇੱਕ ਪੂਰਾ ਡਾ- ਜਿਹੜਾ ਟਰਾਲਾ ਹੈ ਲੁਧਿਆਣੇ ਜਿਲ੍ਹੇ ਵੱਲੋਂ ਰਾਸ਼ਨ ਦਾ ਹੈ, ਜਿਹਦੇ ਵਿੱਚ ਤਕਰੀਬਨ ਸਾਰਾ ਰਾਸ਼ਨ ਹੈ, ਭਾਵੇਂ ਉਹਦੇ ਚ ਚੀਨੀ ਕਹਿ ਲਓ, ਭਾਵੇਂ ਚਾਹ ਪੱਤੀ ਕਹਿ ਲਓ ਤੇ ਭਾਵੇਂ ਆਟਾ ਕਹਿ ਲਓ, ਭਾਵੇਂ ਚੌਲ ਕਹਿ ਲਓ, ਜਿਹੜਾ ਲੋਕਾਂ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਬਹੁਤ ਤਕੜਾ ਗੁੱਸਾ, ਜਿੱਥੇ ਗੁੱਸਾ ਹੈ ਉੱਥੇ ਅੰਦੋਲਨ ਕਰਨ ਵਾਲੇ ਲੋਕਾਂ ਨੂੰ ਜਿਹੜਾ ਲੰਗਰ ਦੀ ਸੇਵਾ, ਜਿਹੜਾ ਬਾਬੇ ਨਾਨਕ ਨੇ ਵੀਹ ਰੁਪਿਆਂ ਦੀ ਪਰੰਪਰਾ ਚਲਾਈ ਹੈ, ਅੱਜ ਉਹ ਬਰਕਰਾਰ ਹੈ। ਸੋ ਤੁਸੀਂ ਦੇਖ ਰਹੇ ਹੋ ਵੱਡੀ ਗਿਣਤੀ ਦੇ ਵਿੱਚ ਜਿਹੜਾ ਵੱਡਾ ਟਰਾਲਾ ਇਹ ਸੇਵਾ ਆਈ ਹੈ। ਸੋ ਜਿਹੜੇ ਘਰਾਂ ਦੇ ਵਿੱਚੋਂ ਸਾਡੇ ਭਰਾਵਾਂ ਨੇ ਸੇਵਾ ਭੇਜੀ ਹੈ ਜਾਂ ਜਿਹੜੇ ਸੇਵਾਦਾਰਾਂ ਨੇ ਇਹ ਸੇਵਾ ਲੈ ਕੇ ਆਂਦੀ ਹੈ, ਸਾਡੇ ਖਨੌਰੀ ਬਾਰਡਰ ਅ, ਕਮੇਟੀ ਵੱਲੋਂ ਸਾਰਿਆਂ ਦਾ ਧੰਨਵਾਦ ਕੀਤਾ ਜਾਂਦਾ ਹੈ, ਜੀ ਆਇਆਂ ਆਖਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।